ਜਿੱਥੇ ਪੰਜਾਬ ਸਰਕਾਰ ਕਹਿੰਦੀ ਹੈ ਕਿ ਅਸੀਂ ਖੇਡਾਂ ਨੂੰ ਰੁਤਬਾ ਦਿੱਤਾ ਹੈ, ਖੇਡਾਂ ਨੂੰ ਹਟੋ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਨ ਲਈ, ਤਾਂ ਇੱਟਾਂ ਵੀ ਦਿਖਾ ਦਿੰਦੇ ਆ। ਤਾਂ ਇਹ ਬਹਿਣ ਦੇ ਲਾਇਕ ਜਿਹੜੀ ਆਪਾਂ ਕਹਿੰਦੇ ਹਾਂ ਘਰ ਦੇ ਵਿੱਚ ਜਦੋਂ ਇੱਟ ਕੰਧਾਂ ਖਰਾਬ ਹੁੰਦੀਆਂ ਤਾਂ ਆਪਾਂ ਚਿੰਤਾ ਜਤਾਉਂਦੇ ਆ, ਪਰ ਇੱਥੋਂ ਦੇ ਖਿਡਾਰੀਆਂ ਦੀ ਕੋਈ ਚਿੰਤਾ ਇੱਥੋਂ ਦੇ ਲੇਕਿਨ ਇਹ ਬੱਕਰੀਆਂ ਇਸ ਚੀਜ਼ ਦਾ ਸਰਟੀਫਿਕੇਟ ਦੇ ਰਹੀਆਂ ਨੇ ਕਿ ਇਸ ਸਟੇਡੀਅਮ ਦੇ ਹਾਲਾਤ ਨੇ ਉਹ ਬਹੁਤ ਬੁਰੇ ਨੇ। ਤਾਂ ਇਸ ਦੇ ਉੱਤੇ ਧਿਆਨ ਦੇਣ ਦੀ ਪ੍ਰਸ਼ਾਸਨ ਨੂੰ ਬਹੁਤ ਲੋੜ ਹੈ, ਪੰਜਾਬ ਸਰਕਾਰ ਨੂੰ ਲੋੜ ਹੈ। ਪੱਤਰਕਾਰ ਦਾ ਫਰਜ਼ ਹੁੰਦਾ ਹੈ ਕਿ ਇਸ ਚੀਜ਼ਾਂ ਦਾ ਜਿਹੜਾ ਪੁਲਿਸ ਨੂੰ ਜਾਂ ਫਿਰ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਜਾਂ ਪ੍ਰਸ਼ਾਸਨ ਨੂੰ ਸ਼ੀਸ਼ਾ ਦਿਖਾਉਣ ਦਾ ਸਾਡਾ ਕੰਮ ਹੈ। ਤਾਂ ਅਸੀਂ ਉਹ ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Punjab Haryana live ਦੇ ਨਾਲ। ਜਿੱਥੇ ਪੰਜਾਬ ਸਰਕਾਰ ਦਾ ਗੱਲ ਕਰ ਲਈਏ ਤਾਂ ਖੇਡਾਂ ਨੂੰ ਰੁਤਬਾ ਦਿੱਤਾ ਜਾਂਦਾ ਹੈ ਕਿ ਪੰਜਾਬ ਸਰਕਾਰ ਹੈ ਜਿਹੜੀ ਖੇਡਾਂ ਨੂੰ ਮਹੱਤਵ ਰੱਖਦੀ ਹੈ ਕਿ ਨੌਜਵਾਨ ਇੱਥੋਂ ਨਿਕਲਣਗੇ। ਪਰ ਇਹ ਪੁਰਾਣੀਆਂ ਸਰਕਾਰਾਂ ਨੇ ਜਿਨ੍ਹਾਂ ਦੇ ਡ੍ਰੀਮ ਪ੍ਰੋਜੈਕਟ ਸੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਇਹ ਡ੍ਰੀਮ ਪ੍ਰੋਜੈਕਟ ਸਟੇਡੀਅਮ ਦੀ ਹਾਲਾਤ ਦਿਖਾਉਣ ਜਾ ਰਿਹਾ ਹੈ। ਇਹ ਲੰਬੀ ਦਾ ਸਬ ਡਿਵੀਜ਼ਨ ਦਾ, ਲੰਬੀ ਪਿੰਡ ਦਾ ਜਿਹੜਾ ਕਹਿ ਸਕਦੇ ਹਾਂ ਸਬ ਡਿਵੀਜ਼ਨ ਲੰਬੀ ਦਾ ਸਟੇਡੀਅਮ ਹੈ, ਜਿੱਥੇ ਸਰਦਾਰ ਬਾਦਲ ਦੀ ਇੱਕ ਅਹਿਮ ਗੱਲ ਮੰਨੀ ਜਾਂਦੀ ਸੀ ਕਿ ਇਹ ਵੱਡਾ ਇੱਕ ਡ੍ਰੀਮ ਪ੍ਰੋਜੈਕਟ ਸੀਗਾ, ਕਿ ਇਹ ਵੱਡਾ ਸਟੇਡੀਅਮ ਮੰਨਿਆ ਜਾਂਦਾ ਸੀ ਕਿ ਉਹਨਾਂ ਨੇ ਇੱਥੋਂ ਸੋਚਿਆ ਸੀ ਕਿ ਇੱਥੋਂ ਵੱਡੇ ਖਿਡਾਰੀ ਨਿਕਲਣਗੇ। ਉਹਨਾਂ ਦੀ ਇੱਕ ਮਨ ਦੀ ਜਿਹੜੀ ਇੱਛਾ ਹੁੰਦੀ ਸੀ ਤਾਂ ਇਸ ਪਾਰਕ ਦੇ ਨਾਲ ਜੁੜੀ ਹੋਈ ਸੀ, ਇਸ ਸਟੇਡੀਅਮ ਦੇ ਨਾਲ। ਤਾਂ ਇਹ ਹਾਲਾਤ ਦੇਖੋ, ਪਹਿਲਾਂ ਤਾਂ ਬਾਹਰ ਐਂਟਰੈਂਸ ਤੇ ਹੀ ਉੱਤੇ ਇੱਕ ਢੇਰੀ ਦਿਖਦੀ ਹੈ, ਭਰਿਆ ਤੇ ਵੱਡਾ ਢੇਰ ਹੈ, ਜਿਹੜਾ ਕੂੜੇ ਦਾ ਢੇਰ ਲੱਗਿਆ ਹੋਇਆ ਹੈ, ਚਾਹੇ ਉਹ ਜਿਹੜੇ ਨੇੜੇ ਸਰਕਾਰੀ ਅਦਾਰੇ ਲੱਗਦੇ ਹੋਣ ਉਹਨਾਂ ਦਾ ਕੂੜਾ ਹੋਵੇ। ਤਾਂ ਅੰਦਰ ਦੀਆਂ ਤਸਵੀਰਾਂ ਵੀ ਦਿਖਾ ਦੇਣਾ ਚਾਹੁੰਦਾ, ਅੰਦਰ ਦੀਆਂ ਤਸਵੀਰਾਂ ਕੀ ਬਿਆਨ ਕਰ ਰਹੀਆਂ ਨੇ, ਅੰਦਰ ਦੀਆਂ ਤਸਵੀਰਾਂ ਕੀ ਕਹਿ ਰਹੀਆਂ ਨੇ, ਅੰਦਰ ਦੀਆਂ ਤਸਵੀਰਾਂ ਕੀ ਕਹਿੰਦੀਆਂ ਪਈਆਂ ਨੇ। ਤਾਂ ਅਕਸਰ ਜਿੱਥੇ ਪੰਜਾਬ ਸਰਕਾਰ ਕਹਿੰਦੀ ਹੈ ਕਿ ਅਸੀਂ ਖੇਡਾਂ ਨੂੰ ਰੁਤਬਾ ਦਿੱਤਾ ਹੈ, ਖੇਡਾਂ ਨੂੰ ਹਟੋ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਨ ਲਈ, ਤਾਂ ਇੱਟਾਂ ਵੀ ਦਿਖਾ ਦਿੰਦੇ ਆ। ਤਾਂ ਇਹ ਬਹਿਣ ਦੇ ਲਾਇਕ ਜਿਹੜੀ ਆਪਾਂ ਕਹਿੰਦੇ ਹਾਂ ਘਰ ਦੇ ਵਿੱਚ ਜਦੋਂ ਇੱਟ ਕੰਧਾਂ ਖਰਾਬ ਹੁੰਦੀਆਂ ਤਾਂ ਆਪਾਂ ਚਿੰਤਾ ਜਤਾਉਂਦੇ ਆ, ਪਰ ਇੱਥੋਂ ਦੇ ਖਿਡਾਰੀਆਂ ਦੀ ਕੋਈ ਚਿੰਤਾ, ਇੱਥੋਂ ਦੇ ਸਾਬਕਾ ਕੈਬਨਿਟ ਮੰਤਰੀ ਹੋਣ ਜਾਂ ਫਿਰ ਮੌਕੇ ਦੇ ਮੰਤਰੀ ਰਹੇ ਹੋਣ ਤਾਂ ਉਸ ਹਲਕੇ ਦੇ ਇਹ ਹਾਲਾਤ ਹੋਣ ਤਾਂ ਕਿੱਥੇ ਬਿਆਨ ਹੁੰਦੇ ਨੇ? ਤਾਂ ਇਹ ਬਿਆਨ ਦਾ ਸਰਟੀਫਿਕੇਟ ਹੈ ਜਿਹੜਾ ਬੱਕਰੀਆਂ ਦਿੰਦੀਆਂ ਨਜ਼ਰ ਆਈਆਂ ਤੇ ਬੱਕਰੀਆਂ ਨੌਜਵਾਨਾਂ ਨੂੰ ਬਚਾਉਣ ਤਾਂ ਨਸ਼ਿਆਂ ਤੋਂ ਕੀ ਰਹਿਣਾ, ਪਰ ਜਦੋਂ ਸਟੇਡੀਅਮ ਦੀ ਲੋੜ ਪੈਂਦੀ ਹੋਣੀ ਹੈ ਤਾਂ ਸਫਾਈ ਤਾਂ ਜ਼ਰੂਰ ਹੋ ਜਾਂਦੀ ਹੋਣੀ ਹੈ। ਤਾਂ ਲੇਕਿਨ ਇਹ ਬੱਕਰੀਆਂ ਇਸ ਚੀਜ਼ ਦਾ ਸਰਟੀਫਿਕੇਟ ਦੇ ਰਹੀਆਂ ਨੇ ਕਿ ਇਸ ਸਟੇਡੀਅਮ ਦੇ ਹਾਲਾਤ ਨੇ ਉਹ ਬਹੁਤ ਬੁਰੇ ਨੇ। ਤਾਂ ਇਸ ਦੇ ਉੱਤੇ ਧਿਆਨ ਦੇਣ ਦੀ ਪ੍ਰਸ਼ਾਸਨ ਨੂੰ ਬਹੁਤ ਲੋੜ ਹੈ, ਪੰਜਾਬ ਸਰਕਾਰ ਨੂੰ ਲੋੜ ਹੈ। ਪੱਤਰਕਾਰ ਦਾ ਫਰਜ਼ ਹੁੰਦਾ ਹੈ ਕਿ ਇਸ ਚੀਜ਼ਾਂ ਦਾ ਜਿਹੜਾ ਪੁਲਿਸ ਨੂੰ ਜਾਂ ਫਿਰ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਜਾਂ ਪ੍ਰਸ਼ਾਸਨ ਨੂੰ ਸ਼ੀਸ਼ਾ ਦਿਖਾਉਣ ਦਾ ਸਾਡਾ ਕੰਮ ਹੈ, ਤਾਂ ਅਸੀਂ ਉਹ ਸ਼ੀਸ਼ਾ ਦਿਖਾ ਰਹੇ ਹਾਂ ਕਿ ਇਹ ਹਾਲਾਤ ਨੇ ਲੰਬੀ ਸਟੇਡੀਅਮ ਦੇ। ਤਾਂ ਸ਼ੈੱਡ ਦੇ ਹਾਲਾਤ ਦੇਖੋ ਕਿ ਅਕਸਰ ਜਦੋਂ ਕੋਈ ਟੂਰਨਾਮੈਂਟ ਹੁੰਦਾ ਹੈ ਜਾਂ ਫਿਰ ਉਦੋਂ ਹੁੰਦਾ ਹੈ ਤਾਂ ਨੌਜਵਾਨਾਂ ਨੂੰ ਕਿੰਨੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਣਾ ਹੈ। ਤਾਂ ਇਹ ਦੇਖੋ ਕਿਸ ਤਰ੍ਹਾਂ ਦੇ ਹਾਲਾਤ ਨੇ। ਤਾਂ ਇਹ ਉਹੀ ਹੈ ਜਿੱਥੇ ਚੁਣਾਵਾਂ ਦੇ ਟਾਈਮ ਦੇ ਉੱਤੇ ਡਿਬੇਟਾਂ ਹੁੰਦੀਆਂ ਨੇ, ਚੁਣਾਵਾਂ ਦੇ ਟਾਈਮ ਦੇ ਉੱਤੇ ਵੱਡੇ ਵੱਡੇ ਦਾਅਵੇ ਹੁੰਦੇ ਨੇ, ਪਰ ਉਹ ਖੋਖਲੇ ਹੁੰਦੇ ਨਜ਼ਰ ਆਏ ਨੇ। ਤਾਂ ਤਸਵੀਰਾਂ ਦੇਖ ਚੁੱਕੇ ਹੋ, ਤਾਂ ਅਕਸਰ ਕੀ ਰਾਏ ਹੈ ਥੱਲੇ ਕਮੈਂਟਾਂ ਦੇ ਵਿੱਚ ਜ਼ਰੂਰ ਦਈਓ ਤੇ ਆਪਣੀ ਰਾਏ ਨੂੰ ਸਰਕਾਰ ਤੱਕ ਇਸ ਨੂੰ ਜਾ ਕੇ ਸ਼ੇਅਰ ਕਰਿਓ ਤਾਂ ਕਿ ਨੌਜਵਾਨਾਂ ਦੇ ਭਵਿੱਖ ਲਈ ਜਾਂ ਖੇਡਾਂ ਲਈ, ਉਹਨਾਂ ਦੇ ਸਵਾਸਥ ਲਈ ਕਾਮਨਾ ਕਰ ਸਕੀਏ। Punjab Haryana live ਤੋਂ ਜਤਿਨ ਲੰਬੀ।